ਆਮ ਆਦਮੀ ਪਾਰਟੀ ਤੋਂ ਸਾਨੂੰ ਨਾ ਜੀ ਆਸ ਇਸ ਲਈ ਜ਼ਿਆਦਾ ਸੀ ਕਿਉਂਕਿ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈਗਾ ਨਾ ਜੀ, ਉਹ ਝਾੜੂ ਹੈ ਤੇ ਸਾਡਾ ਕਿੱਤਾ ਝਾੜੂ ਹੈ ਜੀ। ਸਾਨੂੰ ਐਂ ਲੱਗਿਆ ਸੀਗਾ ਕਿ ਸਾਡੀ ਜਿਵੇਂ ਮਾਂ ਪਾਰਟੀ ਹੁੰਦੀ ਹੈ ਨਾ ਜੀ, ਕਿ ਠੀਕ ਹੈ, ਮਤਲਬ ਕਿ ਸਾਡੀ ਮਾਂ ਪਾਰਟੀ ਹੈਗੀ ਹੈ, ਅਸੀਂ ਇਹਨਾਂ ਨੂੰ ਵੋਟ ਪਾਵਾਂਗੇ, ਇਹਨਾਂ ਨੂੰ ਸਪੋਰਟ ਕਰਾਂਗੇ। ਤੇ ਮੈਂ ਕਹਿੰਦਾ VOTING system 'ਚ ਅਗਰ ਕੱਢ ਕੇ ਦੇਖਣਗੇ ਨਾ ਵੋਟ ਪਰਸੈਂਟੇਜ, ਸਭ ਤੋਂ ਜ਼ਿਆਦਾ ਐਸਸੀ ਭਾਈਚਾਰਾ ਨੇ ਵੋਟ ਦਿੱਤੀ ਸੀ। ਸਮਾਜ ਦੀ ਸੁੱਧ ਲੈਣ ਦਾ ਕਿਤੇ ਉਹਨਾਂ ਨੂੰ ਸਾਰ ਨਹੀਂ ਹੈ। ਪਿਛਲੇ 10 ਦਿਨ ਤੋਂ ਧਰਮਵੀਰ ਸੇਠੀ ਸਾਹਿਬ ਤੇ ਉਹਨਾਂ ਦੇ ਮੇਰੇ ਖਿਆਲ ਜਿੰਨੇ ਵੀ ਸਾਥੀ ਬਰਾਂਗਣਾ 185 ਲੋਕ ਨੇ ਜੀ, ਜਿਹੜੇ ਪਿਛਲੇ ਮਤਲਬ ਕਿ 10 ਦਿਨ ਤੋਂ ਇਹ ਉਲੀਕ ਕੇ ਬੈਠੇ ਹੋਏ ਨੇ, ਸੰਘਰਸ਼ ਉਲੀਕ ਕੇ ਬੈਠੇ ਨੇ। 100 ਲੈਣਾ ਬੈਂਕ ਹੈਗੇ ਆ ਜੀ, ਇਹ ਦੇਣਾ ਬੈਂਕ ਨਹੀਂ ਹੈਗੇ ਜੀ। ਅਗਰ ਦੇਣਾ ਬੈਂਕ ਹੋਵੇ ਨਾ ਜੀ, ਪਿਛਲੇ 10 ਦਿਨ ਤੋਂ ਧਰਮਵੀਰ ਸੇਠੀ ਸਾਹਿਬ ਤੇ ਇਹਨਾਂ ਦੇ ਸਾਥੀ ਜਿਹੜਾ ਸੰਘਰਸ਼ ਨੂੰ ਉਲੀਕ ਕੇ ਬੈਠੇ ਹੋਏ ਆ।
ਫਗਵਾੜੇ ਕਾਰਪੋਰੇਸ਼ਨ ਇੰਨਾ ਕੁ ਮਾੜਾ ਹਾਲ ਆ, ਨਾ ਇੱਥੇ ਕਮਿਸ਼ਨਰ ਲੱਗਣ ਨੂੰ ਤਿਆਰ ਆ, ਨਾ ਸੁਪਰਡੈਂਟ ਲੱਗਣ ਨੂੰ ਤਿਆਰ ਆ, ਨਾ ਜੁਆਇੰਟ ਕਮਿਸ਼ਨਰ ਲੱਗਣ ਨੂੰ ਤਿਆਰ ਆ। ਅਸੀਂ ਸਰਕਾਰ ਤੋਂ ਹੀ ਇਹੀ ਮੰਗ ਕਰਦੇ ਹਾਂ ਵੀ ਪਹਿਲਾਂ ਤਾਂ ਸਾਨੂੰ ਰੈਗੂਲਰ ਕਮਿਸ਼ਨਰ ਦਿੱਤਾ ਜਾਵੇ। ਤੇ 2, 3, 4 ਮਹੀਨੇ ਹੋ ਗਏ, ਅਸੀਂ ਚੱਬੇਵਾਲ ਨੂੰ ਜਿਤਾਇਆ ਵਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਖੁੱਲ੍ਹ ਕੇ ਵੋਟ ਪਾਈ ਹੈ ਚੱਬੇਵਾਲ ਨੂੰ। ਚੱਬੇਵਾਲ ਸਾਹਿਬ ਨੂੰ ਬੁਲਾਓ, ਸਾਡੀ ਬੇਨਤੀ ਸੁਣੋ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਨਾ ਹੋਵੇ ਵੀ ਚੱਬੇਵਾਲ ਦੀ ਕੋਠੀ ਦਾ ਘਿਰਾਓ ਕੀਤਾ ਜਾਵੇ। ਅਸੀਂ ਵੀ ਦੱਸ ਦੇਣਾ ਚਾਹੁੰਦੇ ਹਾਂ, ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਮੇਂ 'ਚ ਵੀ ਚੱਬੇਵਾਲ ਦੀ ਕੋਠੀ ਦਾ ਘਿਰਾਓ ਕਰਕੇ ਅਸੀਂ ਉਹਦੇ ਜ਼ਿੰਮੇਵਾਰ ਹੋਊਗਾ।
ਹਾਂਜੀ ਸੋਨੀ ਸਾਹਿਬ, ਤੁਸੀਂ ਅੱਜ ਆਏ ਫਗਵਾੜੇ, ਜਿਹੜੀ ਐਜੀਟੇਸ਼ਨ ਚੱਲ ਰਹੀ ਹੈ ਕੱਚੇ ਮੁਲਾਜ਼ਮਾਂ ਦੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਮੇਰੇ ਨਾਲ ਸੇਠੀ ਸਾਹਿਬ ਬੈਠੇ ਨੇ, ਧਰਮਵੀਰ ਸੇਠੀ ਸਾਹਿਬ ਬੈਠੇ ਨੇ, ਜਿਹੜੇ ਕਿ ਪਿਛਲੇ 10 ਦਿਨਾਂ ਤੋਂ ਇਸ ਸੰਘਰਸ਼ ਨੂੰ ਲੜਦੇ ਪਏ ਨੇ ਜੀ। ਮੈਂ ਪੰਜਾਬ ਦੀ ਰਾਜਨੀਤੀ ਦੇ ਨੂੰ ਤੰਜ ਸਮਝ ਲਓ ਜਾਂ ਉਹਨਾਂ ਨੂੰ ਤਾਨਾ ਮਾਰ ਰਿਹਾ ਇਹ ਸਮਝ ਲਓ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਚਾਹੇ ਉਹ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਆਮ ਆਦਮੀ ਪਾਰਟੀ ਤੋਂ ਸਾਨੂੰ ਨਾ ਜੀ ਆਸ ਇਸ ਲਈ ਜ਼ਿਆਦਾ ਸੀ ਕਿਉਂਕਿ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈਗਾ ਨਾ ਜੋ ਝਾੜੂ ਹੈ, ਤੇ ਸਾਡਾ ਕਿੱਤਾ ਝਾੜੂ ਹੈ ਜੀ। ਸਾਨੂੰ ਐਂ ਲੱਗਿਆ ਸੀਗਾ ਕਿ ਸਾਡੀ ਜਿਵੇਂ ਮਾਂ ਪਾਰਟੀ ਹੁੰਦੀ ਹੈ ਨਾ ਜੀ, ਕਿ ਠੀਕ ਹੈ, ਮਤਲਬ ਕਿ ਸਾਡੀ ਮਾਂ ਪਾਰਟੀ ਹੈਗੀ ਹੈ, ਅਸੀਂ ਇਹਨਾਂ ਨੂੰ ਵੋਟ ਪਾਵਾਂਗੇ, ਇਹਨਾਂ ਨੂੰ ਸਪੋਰਟ ਕਰਾਂਗੇ। ਤੇ ਮੈਂ ਕਹਿੰਦਾ VOTING system 'ਚ ਅਗਰ ਕੱਢ ਕੇ ਦੇਖਣਗੇ ਨਾ ਵੋਟ ਪਰਸੈਂਟੇਜ, ਸਭ ਤੋਂ ਜ਼ਿਆਦਾ ਐਸਸੀ ਭਾਈਚਾਰਾ ਨੇ ਵੋਟ ਦਿੱਤੀ ਸੀ। ਪਰ ਮੈਨੂੰ ਐਂ ਲੱਗਦਾ ਹੈਗਾ ਕਿ ਸਰਕਾਰ ਬਣਾਉਣ ਦਾ ਕੀ ਮਤਲਬ ਸੀਗਾ ਕੇਜਰੀਵਾਲ ਸਾਹਿਬ ਨੂੰ ਜਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਸਮਾਜ ਦੀ ਸੁੱਧ ਲੈਣ ਦਾ ਕਿਤੇ ਉਹਨਾਂ ਨੂੰ ਸਾਰ ਨਹੀਂ ਹੈ। ਪਿਛਲੇ 10 ਦਿਨ ਤੋਂ ਧਰਮਵੀਰ ਸੇਠੀ ਸਾਹਿਬ ਤੇ ਉਹਨਾਂ ਦੇ ਮੇਰੇ ਖਿਆਲ ਜਿੰਨੇ ਵੀ ਸਾਥੀ ਬਰਾਂਗਣਾ 185 ਲੋਕ ਨੇ ਜੀ, ਜਿਹੜੇ ਪਿਛਲੇ ਮਤਲਬ ਕਿ 10 ਦਿਨ ਤੋਂ ਇਹ ਉਲੀਕ ਕੇ ਬੈਠੇ ਹੋਏ ਨੇ, ਸੰਘਰਸ਼ ਉਲੀਕ ਕੇ ਬੈਠੇ ਨੇ। 134 ਨੇ ਇੱਕ, 16 ਇੱਕ ਨੇ, 35 ਇੱਕ ਨੇ ਜੀ, 100 ਅਪਰੋਕਸੀਮੇਟਲੀ 185 ਲੋਕ ਨੇ ਜੀ। ਅਸੀਂ ਬੜੀਆਂ ਗੱਲਾਂ ਕਰਦੇ ਹਾਂ ਜੀ ਜਦ ਸਟੇਜ ਤੇ ਜਾਂਦੇ ਹਾਂ ਜੀ ਕਿ ਇਕੁਐਲਿਟੀ ਹੈਗੀ ਹੈ ਜੀ, ਜਦ ਨਾ ਜੀ ਰਿਐਲਿਟੀ 'ਚ ਆਉਂਦੇ ਹੈਗੇ ਆ ਤੇ ਉਹ 200 ਪੁਰਾਣੀ ਸਾਲ ਦੀ ਨਾ ਜੀ ਛੂਆ ਛੂਤ ਅੱਜ ਵੀ ਚੱਲਦੀ ਪਈ ਹੈਗੀ। ਮੈਂ ਇਸ ਗੱਲ ਨੂੰ ਇਸ ਗੱਲ ਨਾਲ ਕਿਉਂ ਰਿਲੇਟ ਕਰਨ ਲੱਗਿਆ ਹੈਗਾ, ਜਦ ਕਿਸੇ ਦੀ ਜੇਬ 'ਚ ਪੈਸਾ ਨਹੀਂ ਨਾ ਹੋਏਗਾ ਤੇ ਉਹਦਾ ਬੱਚਾ ਕਿਸ ਤਰ੍ਹਾਂ ਕਿਸੇ ਆਈਸੀ ਸਕੂਲ ਜਾਂ CBSE school ਜਾਂ ਇੰਗਲਿਸ਼ ਸਕੂਲ ਜਾਂ ਵਧੀਆ ਸਕੂਲ 'ਚ ਕਿੱਦਾਂ ਪੜ੍ਹੇਗਾ? ਮੈਨੂੰ ਸਰਕਾਰ ਦਾ ਕੋਈ ਵੀ ਨੁਮਾਇੰਦਾ ਆ ਕੇ ਸਮਝਾ ਦੇਵੇ, ਫਿਰ ਮੈਂ ਇਹੀ ਗੱਲ ਕਹੂੰਗਾ ਜੀ ਕਿ 200 ਸਾਲ ਪਹਿਲਾਂ ਵੀ ਅਛੂਤ ਸੀਗੇ, ਅੱਜ ਵੀ ਅਛੂਤ ਹੈਗੇ ਆ, ਕੱਲ੍ਹ ਵੀ ਅਛੂਤ ਰਵਾਂਗੇ। ਕਿਉਂ? ਕਿਉਂਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਉਹ ਇਹ ਕਹਿੰਦੇ ਆ, ਮੈਂ ਨਾ ਕਈ ਵਾਰ ਇਹ ਕਹਿ ਦਿੰਦਾ ਹੁੰਦਾ ਸੀਗਾ, ਕਾਂਗਰਸ ਦੀ ਨਾ ਇੰਦਰਾ ਗਾਂਧੀ ਜੀ ਹੁੰਦੇ ਸੀ, ਉਹਨਾਂ ਦਾ ਨਾਅਰਾ ਹੁੰਦਾ ਹੁੰਦਾ ਸੀਗਾ ਕਿ ਗਰੀਬੀ ਹਟਾਓ, ਸੱਤਾ ਪਾਓ, ਠੀਕ ਹੈ ਨਾ ਜੀ। ਰਾਹੁਲ ਗਾਂਧੀ ਜੀ ਨਵੀਂ ਗੱਲ ਹੀ ਕਹਿੰਦੇ ਹੁੰਦੇ ਹੈਗੇ ਅੱਜ ਕੱਲ੍ਹ, ਉਹ ਕਹਿੰਦੇ ਆ ਸੰਵਿਧਾਨ ਬਚਾਓ, ਸੱਤਾ ਪਾਓ। ਇਹਨਾਂ ਨੂੰ ਇੱਕ ਹੋਰ ਮੈਂ ਸ਼ਬਦ ਕਹਿਣਾ ਹੁੰਦਾ ਹੈਗਾ, ਵਿੱਕੀ ਜੀ ਵੀ ਇਸ ਸ਼ਬਦ ਨਾਲ ਐਗਰੀ ਹੁੰਦੇ ਆ, ਕਿਉਂਕਿ ਅਸੀਂ ਬੜਾ ਕੁਝ ਦੇਖ ਚੁੱਕੇ ਹੋਏ ਆ। ਇਹ ਲੈਣਾ ਬੈਂਕ ਹੈਗਾ ਜੀ, ਇਹ ਦੇਣਾ ਬੈਂਕ ਨਹੀਂ ਹੈਗੇ ਜੀ। ਅਗਰ ਦੇਣਾ ਬੈਂਕ ਹੋਵੇ ਨਾ ਜੀ, ਪਿਛਲੇ 10 ਦਿਨ ਤੋਂ ਧਰਮਵੀਰ ਸੇਠੀ ਸਾਹਿਬ ਤੇ ਇਹਨਾਂ ਦੇ ਸਾਥੀ ਜਿਹੜਾ ਸੰਘਰਸ਼ ਨੂੰ ਉਲੀਕ ਕੇ ਬੈਠੇ ਹੋਏ ਆ, ਕਿਸੇ ਨੂੰ ਆਉਣਾ ਚਾਹੀਦਾ ਸੀਗਾ ਸਰਕਾਰ ਦੇ। ਮੈਂ ਕਹਿੰਦਾ ਸਰਕਾਰ ਤਾਂ ਚਲੋ ਛੱਡੋ, ਸਰਕਾਰ ਦਾ ਹੰਕਾਰ ਹੈਗਾ ਜੀ, ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ, ਕਾਂਗਰਸ ਹੈ, ਅਕਾਲੀ ਦਲ ਹੈ, ਕੀ ਕਹਿੰਦੇ ਆਪਣਾ BJP ਹੈ, ਕੀ ਗੱਲ ਸੁੱਤੇ ਪਏ ਹੈਗੇ? ਵੋਟ ਨਹੀਂ ਆਣੀ? ਆਉਣ ਵਾਲਾ ਟਾਈਮ ਹੈ ਜੀ, 15 ਅਕਤੂਬਰ ਨੂੰ ਇਹਨਾਂ ਜੀ ਪੰਚਾਇਤੀ ਇਲੈਕਸ਼ਨ ਹੈਗਾ ਜੀ, ਸਭ ਪਤਾ ਲੱਗ ਜੂਗਾ ਕਿ ਕਿਹਨੂੰ ਕਿਹਨੇ ਕਿੰਨੀ ਕੁ ਵੋਟ ਪਾਈ ਔਰ ਕਿੰਨੀ ਕੁ ਉਹਨਾਂ ਦੀ ਜ਼ਰੂਰਤ ਹੈ। ਮੈਂ ਤਾਂ ਬੇਨਤੀ ਕਰੂੰਗਾ ਸਰਕਾਰ ਦੇ ਨੁਮਾਇੰਦਿਆਂ ਦੇ ਅੱਗੇ ਜੀ, ਕਿ ਅਗਰ ਤੁਸੀਂ ਵਾਕਈ ਵਾਲਮੀਕੀ ਸਮਾਜ ਦੇ ਨਾਲ ਪਿਆਰ ਕਰਦੇ ਹੋ, ਅਗਰ ਵਾਕਈ ਤੁਹਾਡਾ ਜਿਹੜਾ ਸਾਡਾ ਕਿੱਤਾ ਝਾੜੂ ਹੈਗਾ, ਤੁਹਾਡਾ ਕੀ ਕਹਿੰਦੇ ਆ ਚੁਣਾਵ ਨਿਸ਼ਾਨ ਹੈਗਾ, ਤੇ ਜ਼ਰੂਰ ਇਹਨਾਂ ਦੇ ਆ ਕੇ ਸਾਰ ਪੁੱਛੋ। ਜਿਹੜੇ 185 ਪਰਿਵਾਰ ਹੈ, ਉਹਨਾਂ ਨੂੰ ਇਨਸਾਫ ਦਿਓ ਤੇ ਉਹਨਾਂ ਨੂੰ ਪੱਕੇ ਕਰਨ ਦੀ ਜਿੰਨੀ ਤੋਂ ਜਿੰਨੀ ਜਲਦੀ ਪ੍ਰਤੀਕਿਰਿਆ ਉਹਨੂੰ ਪੂਰੀ ਕੀਤੀ ਜਾਵੇ। ਜੈ ਵਾਲਮੀਕੀ।
ਇਹ ਆਪਣੀ ਐਜੀਟੇਸ਼ਨ ਚੱਲ ਰਹੀ ਆ ਕੱਚੇ ਮੁਲਾਜ਼ਮਾਂ ਦੀ ਪੱਕੇ ਹੋਣ ਦੀ, ਅੱਜ ਤੁਹਾਡਾ 11ਵਾਂ ਦਿਨ ਆ, ਕੀ ਕਹਿਣਾ ਚਾਹੋਗੇ ਜੀ?
ਬੰਦ ਕਰ ਦਿੱਤਾ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਕੁਝ ਨੁਮਾਇੰਦੇ ਜਿਹੜੇ ਜਲੰਧਰ ਤੋਂ ਲੱਲਾ ਜੀ, ਲੁਧਿਆਣੇ ਤੋਂ ਵਿੱਕੀ ਸਹੋਤਾ ਜੀ, ਸੋਨੀ ਸਾਹਿਬ, ਸਹੋਤਾ ਜੀ ਜਲੰਧਰ ਤੋਂ ਇੱਥੇ ਪਹੁੰਚੇ ਆ। ਸਾਡੀ ਤਕਲੀਫ ਸੁਣ ਕੇ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ 10 ਦਿਨ ਤੋਂ ਲਗਾਤਾਰ ਸਾਡਾ ਧਰਨਾ ਚੱਲ ਰਿਹਾ ਕੱਚੇ ਮੁਲਾਜ਼ਮਾਂ ਦਾ। ਇਹਨਾਂ ਦੀ ਮੰਗ ਜਿਹੜੀ ਬਿਲਕੁਲ ਜਾਇਜ਼ ਆ। ਪੱਤਰਕਾਰ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਮੰਗ ਆ ਕਿ ਜਿਹੜੇ ਸਾਡੇ 134 ਜਾਂ 134, 35 ਸੀਵਰਮੈਨ, 134 ਸਫਾਈ ਸੇਵਕ ਆ, 10 10, 15 15 ਸਾਲ ਤੋਂ ਲੱਗੇ ਹੋਏ ਆ। ਕੁਝ ਸਾਡੇ 14 15 ਵੀਰ ਆ ਸਾਡੇ ਜਿਹੜੇ ਮੁਹੱਲਾ ਕਮੇਟੀ 2008 ਦੇ ਵਿੱਚ ਕੱਟ ਆਊਟ ਵਿੱਚ ਰਹਿ ਗਏ ਸੀਗੇ, ਜਿਵੇਂ ਮਾਨੀ ਸੋਮਪੁਰਾ ਜਿਹਨੇ ਪੱਕੇ ਕੀਤਾ ਸੀਗਾ, ਉਹਦੇ ਵਿੱਚ 24 ਬੰਦੇ ਸੀ, ਉਹਨਾਂ ਚੋਂ ਪੰਜ ਸੱਤ ਹਟ ਗਏ, ਦੋ ਚਾਰ ਵਿੱਚੋਂ ਮਰ ਗਏ ਆ। ਹੁਣ 14 ਬੰਦੇ ਆ ਜਿਹੜੇ ਅਸੀਂ ਚਾਹੁੰਦੇ ਵੀ ਜਿਹੜੇ ਸਾਡੇ 14 ਤੇ ਪਲੱਸ 120, 134 ਮੁਲਾਜ਼ਮ ਆ ਜਾਂ 35 ਸੀਵਰਮੈਨ ਆ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਸਾਡੀ ਬਿਲਕੁਲ ਮੰਗ ਜਾਇਜ਼ ਆ, ਕੋਈ ਸਾਡੀ ਨਜਾਇਜ਼ ਮੰਗ ਨਹੀਂ, ਸਾਡੀ ਹੋਰ ਮੰਗ ਹੈ ਹੀ ਕੋਈ ਨਹੀਂ। ਵੀ ਇਹਨਾਂ ਨੂੰ ਦੇਖੋ, ਸਰਕਾਰ ਨੂੰ ਤਕਲੀਫ ਇਹੀ ਆ ਵੀ ਜੇ ਪੜ੍ਹ ਲਿਖ ਕੇ ਵੀ ਸਾਡੇ ਬਰਾਬਰ ਬੈਠਣ ਜਾ ਕੇ, ਇਹਨਾਂ ਨੂੰ ਉੱਥੇ ਹੀ ਕੰਮ ਤੇ ਰੱਖੋ ਜਿਹੜੇ ਦਾਇਰੇ ਵਿੱਚ ਨਾ ਗੁਜ਼ਾਰਾ ਹੋਵੇ, ਨਾ ਆਪਣੇ ਬੱਚੇ ਪੜ੍ਹਾ ਸਕਣ। ਮੈਂ ਸੋਨੀ ਸਾਹਿਬ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਉਹਨਾਂ ਨੇ ਕਿਹਾ ਨਾ ਵੀ ਸਾਨੂੰ ਅਛੂਤ ਕਹਿੰਦੇ ਆ, ਅਛੂਤ ਰਹਿਣਾ, ਇਹਨਾਂ ਦੀ ਮਨਸ਼ਾ ਹੀ ਜਿਹੜੀ ਹੈਗੀ ਆ ਸਰਕਾਰਾਂ ਦੀ ਇਹੀ ਆ। ਦੇਖੋ, ਜਿਵੇਂ ਤੁਹਾਨੂੰ ਪਤਾ ਸਾਡੇ ਬਲਕਾਰ ਸਿੰਘ ਜੀ ਸੀਗੇ, ਮਤਲਬ ਲੋਕਲ ਬਾਡੀ ਮੰਤਰੀ ਲੱਗੇ ਸੀਗੇ, ਉਹਨਾਂ ਨੇ ਵੀ ਇਹਨਾਂ ਲਾਹ ਕੇ ਪਰੇ ਕਰਤਾ। ਸਾਡੇ ਇੱਕੋ ਇੱਕ ਮੰਤਰੀ ਸੀਗੇ, ਉਹਨਾਂ ਨੇ ਵੀ ਲਾਹ ਕੇ ਇਹਨਾਂ ਨੇ ਪਰੇ ਕਰਤਾ। ਕਿੰਨੀ ਅਫਸੋਸ ਦੀ ਸਾਡੇ ਵਾਸਤੇ ਗੱਲ ਸੀ। ਉਹਨਾਂ ਨੂੰ ਮੰਤਰੀ ਸਾਹਿਬ ਨੂੰ ਆਏ ਨੂੰ ਸਾਡੀ ਬੜੀ ਖੁਸ਼ੀ ਹੁੰਦੀ ਵੀ ਸਾਡੇ ਮੰਤਰੀ ਸਾਹਿਬ ਲੱਗ ਗਏ ਆ, ਪਰ ਜਿਹੜੀ ਸਾਡੀ ਖੁਸ਼ੀ ਆ ਉਹ ਅਧੂਰੀ ਰਹਿ ਜਾਂਦੀ ਹੈ। ਫਗਵਾੜੇ ਕਾਰਪੋਰੇਸ਼ਨ ਇੰਨਾ ਕੁ ਮਾੜਾ ਹਾਲ ਆ, ਨਾ ਇੱਥੇ ਕਮਿਸ਼ਨਰ ਲੱਗਣ ਨੂੰ ਤਿਆਰ ਆ, ਨਾ ਸੁਪਰਡੈਂਟ ਲੱਗਣ ਨੂੰ ਤਿਆਰ ਆ, ਨਾ ਜੁਆਇੰਟ ਕਮਿਸ਼ਨਰ ਲੱਗਣ ਨੂੰ ਤਿਆਰ ਆ। ਅਸੀਂ ਸਰਕਾਰ ਤੋਂ ਹੀ ਇਹੀ ਮੰਗ ਕਰਦੇ ਹਾਂ ਵੀ ਪਹਿਲਾਂ ਤਾਂ ਸਾਨੂੰ ਰੈਗੂਲਰ ਕਮਿਸ਼ਨਰ ਦਿੱਤਾ ਜਾਵੇ। ਹੁਣ ਸਾਡੇ ਨਵਨੀਤ ਬੱਲ ਜੀ ਆ ਰਹੇ ਆ, ਉਹ ਵੀ ਐਡੀਸ਼ਨਲ ਚਾਰਜ ਲੈ ਕੇ ਆ ਰਹੇ ਆ। ਕਿੰਨੀ ਸਾਡੇ ਫਗਵਾੜੇ ਵਾਸਤੇ ਬਦਕਿਸਮਤੀ ਦੀ ਗੱਲ ਆ ਵੀ ਉਹ ਵੀ ਐਡੀਸ਼ਨਲ ਚਾਰਜ ਲੈ ਕੇ ਆ ਰਹੇ ਆ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਵੀ ਤੁਸੀਂ ਮਾਨ ਸਾਹਿਬ ਸਰਕਾਰ ਚੋਂ ਸਰਕਾਰ ਦੇ ਨੁਮਾਇੰਦੇ ਹੋ, ਤੁਹਾਨੂੰ ਚਾਹੀਦਾ ਇੱਥੇ ਪੱਕਾ ਕਮਿਸ਼ਨਰ ਲਾ ਕੇ ਸਾਡੇ ਲੋਕਾਂ ਦੀ ਫਰਿਆਦ ਸੁਣੀ ਜਾਵੇ, ਤਾਂ ਕਿ ਜਿਹੜੀ ਸਾਡੀ ਫਰਿਆਦ ਤੁਸੀਂ ਸਰਕਾਰ ਤੱਕ ਪਹੁੰਚਾਓ। ਤੁਸੀਂ ਸਰਕਾਰ ਦੇ ਨੁਮਾਇੰਦੇ ਹੋ। ਪਿਛਲੇ 2, 3, 4 ਮਹੀਨੇ ਹੋ ਗਏ, ਅਸੀਂ ਚੱਬੇਵਾਲ ਨੂੰ ਜਿਤਾਇਆ ਵਾ। ਸਾਨੂੰ ਸਾਰਿਆਂ ਨੂੰ ਪਤਾ ਹੈ, ਖੁੱਲ੍ਹ ਕੇ ਵੋਟ ਪਾਈ ਹੈ ਚੱਬੇਵਾਲ ਨੂੰ, ਤਾਂ ਕਿ ਸਾਡਾ ਜਿਹੜਾ ਐਸਸੀ ਭਾਈਚਾਰਾ ਅੱਗੇ ਇਹਨਾਂ ਦੇ ਕਰਮਾਂ 'ਚ ਚੱਲ ਸਕੇ। ਪਰ ਚੱਬੇਵਾਲ ਨੇ ਵੀ ਸਾਡੀ ਫਰਿਆਦ ਨਹੀਂ ਸੁਣੀ।
ਇਹ ਮਤਲਬ ਇਹ ਥੋੜ੍ਹਾ ਵੀ MP ਬਣ ਕੇ ਵੀ ਤੁਸੀਂ ਲੋਕਾਂ ਦੀ ਫਰਿਆਦ ਨਹੀਂ ਸੁਣੀ। ਉਹਨਾਂ ਦਾ ਰਾਈਟ ਬਣਦਾ, ਉਹ ਸਰਕਾਰ ਦੇ, ਮੌਜੂਦਾ ਸਰਕਾਰ ਦੇ MP ਆ, ਉਹਨਾਂ ਦਾ ਫਰਜ਼ ਬਣਦਾ ਵੀ ਫਗਵਾੜੇ ਧਰਨਾ ਲੱਗਿਆ, ਮੈਂ ਜਾ ਕੇ ਪੁੱਛਾਂ ਵੀ ਮੇਰੇ ਭਾਈਚਾਰਾ ਵਾ, ਉਹਨਾਂ ਨੂੰ ਦੁੱਖ ਹੋਣਾ ਚਾਹੀਦਾ ਵਾ ਵੀ ਮੇਰਾ ਭਾਈਚਾਰਾ, ਮੈਂ ਜਾ ਕੇ ਫਰਿਆਦ ਸੁਣਾਂ ਵੀ ਭਾਈ ਤੁਹਾਨੂੰ ਕੀ ਤਕਲੀਫ ਆ, ਵੀ ਮੈਂ ਤੁਹਾਡੀ ਫਰਿਆਦ ਸੁਣਨਾ, ਦੱਸੋ ਕੀ ਚਾਹੀਦਾ ਤੁਹਾਨੂੰ। ਪਰ ਸਾਡੀ ਕਿਸੇ ਨੇ ਨਾ ਸਾਡੇ ਚੇਅਰਮੈਨ ਸਾਹਿਬ ਸਾਡੇ ਕੋਲ ਆਏ ਆ, ਨਾ ਸਾਡੇ MP ਸਾਹਿਬ ਸਾਡੇ ਕੋਲ ਆਏ ਆ, ਨਾ ਜਿਹੜੇ ਸਾਡੇ ਲੋਕਲ MLA ਉਹ ਕੱਲ੍ਹ ਆਏ ਸੀਗੇ, ਉਹ ਤੁਹਾਡੇ ਕੋਲ ਮੌਜੂਦਾ ਸਰਕਾਰ ਹੈ ਨਹੀਂ ਇਸ ਟਾਈਮ, ਹੈ ਨਹੀਂ, ਉਹਨਾਂ ਦੀ ਚੱਲਣੀ ਨਹੀਂ। ਇਸ ਕਰਕੇ ਮੇਰੀ ਮਾਂ ਤੁਹਾਨੂੰ ਖਾਸ ਕਰਕੇ ਬੇਨਤੀ ਆ ਵੀ ਚੱਬੇਵਾਲ ਸਾਹਿਬ ਨੂੰ ਬੁਲਾਓ, ਸਾਡੀ ਬੇਨਤੀ ਸੁਣੋ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਨਾ ਹੋਵੇ ਵੀ ਚੱਬੇਵਾਲ ਦੀ ਕੋਠੀ ਦਾ ਘਿਰਾਓ ਕੀਤਾ ਜਾਵੇ। ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ, ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਮੇਂ 'ਚ ਵੀ ਚੱਬੇਵਾਲ ਦੀ ਕੋਠੀ ਦਾ ਘਿਰਾਓ ਕਰਕੇ ਅਸੀਂ ਉਹਨਾਂ ਦੇ ਜਿੰਦਾਬਾਦ ਮੁਰਦਾਬਾਦ ਕਰਕੇ ਆਈਏ। ਸਾਡੀ ਮਨਸ਼ਾ ਨਹੀਂ ਹੈਗੀ, ਅਸੀਂ ਚਾਹੁੰਦੇ ਵੀ ਆ ਕੇ ਸਾਡੀ ਫਰਿਆਦ ਸੁਣਨ, ਸਾਨੂੰ ਇਹ ਜਿਹੜੇ ਬੰਦੇ ਸਾਡੇ ਪੱਕੇ ਕਰਨ, ਤਾਂ ਹੀ ਸਾਡੇ ਬੰਦਾ ਇਸ ਧਰਨਾ ਉੱਠਣਾ, ਵਰਨਾ ਧਰਨਾ ਨਹੀਂ ਉੱਠਣਾ। ਇਹ ਜਿੰਨਾ ਚਿਰ ਸਾਨੂੰ ਹੱਥੀਂ ਸਾਨੂੰ ਲੈਟਰ ਨਹੀਂ ਦਿੰਦੇ, ਇਹ ਧਰਨਾ ਇੱਥੇ ਰਹੂਗਾ। ਇੱਕ ਵਾਰੀ ਫੇਰ ਜਿਹੜੇ ਸਾਡੇ ਪਤਵੰਤੇ ਸੱਜਣ ਸਾਡੇ ਇੱਥੇ ਚੱਲ ਕੇ ਆਏ ਆ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਉਹਨਾਂ ਨੇ ਇਹ ਵੀ ਨਾਲ ਕਿਹਾ ਵੀ ਅਸੀਂ ਤੁਹਾਡੇ ਹਰ ਵੇਲੇ 24 ਘੰਟੇ ਨਾਲ ਆ। ਜਿਹੜੀ 28 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਹ 'ਚ ਫਗਵਾੜੇ ਵੱਧ ਚੜ੍ਹ ਕੇ ਹਿੱਸਾ ਲਊਗਾ। ਇਹਨਾਂ ਸ਼ਬਦਾਂ ਤੁਹਾਡਾ ਸਾਰਾ ਧੰਨਵਾਦ। ਜੈ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਆਏ ਹੋ ਫਗਵਾੜੇ, ਜਿਹੜੀ ਐਜੀਟੇਸ਼ਨ ਚੱਲ ਰਹੀ ਹੈ ਸਫਾਈ ਸੇਵਕਾਂ ਦੀ, ਜਿਹੜੇ ਕੱਚੇ ਮੁਲਾਜ਼ਮਾਂ ਦੀ ਪੱਕੇ ਹੋਣ ਲਈ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਮੈਂ ਨਰੇਸ਼ ਲੱਲਾ, ਜਲੰਧਰ ਕਾਰਪੋਰੇਸ਼ਨ ਤੋਂ, ਮੇਰੇ ਨਾਲ ਮੇਰੇ ਸਾਥੀ ਬਿਸ਼ਨ ਦਾਸ ਸਹੋਤਾ ਜੀ, ਲੁਧਿਆਣਾ ਤੋਂ ਵਿੱਕੀ ਸਹੋਤਾ ਜੀ, ਸ਼ਿਵ ਜੀ ਉਹਨਾਂ ਦੇ ਨਾਲ ਆਏ ਆ, ਮੇਰੇ ਨਾਲ ਕਾਲੀ ਸਿਕੰਦਰ ਜੀ। ਮੇਰੇ ਇੱਥੇ ਰਿਲੇਟਿਵ ਹੈਗੇ ਆ ਵਿਪਨ ਜੀ, ਉਹਨਾਂ ਦੇ ਥਰੂ ਜਿਹੜੇ ਕਾਰਪੋਰੇਸ਼ਨ ਸਫਾਈ ਮੁਲਾਜ਼ਮਾਂ ਦੇ ਪ੍ਰਧਾਨ ਆ ਧਰਮਪਾਲ ਸੇਠੀ ਜੀ, ਉਹਨਾਂ ਨਾਲ ਰਾਬਤਾ ਕਾਇਮ ਹੋਇਆ ਕਿ ਪਿਛਲੇ 10 ਦਿਨਾਂ ਤੋਂ ਕਾਰਪੋਰੇਸ਼ਨ ਆਫਿਸ ਦੇ ਵਿੱਚ ਸਫਾਈ ਕਰਮਚਾਰੀ ਜਿਹੜੇ 134 ਹੈ, 35 ਸੀਵਰਮੈਨ ਧਰਨੇ ਤੇ ਬੈਠੇ ਹੈ। ਉਹਨਾਂ ਦੀ ਇੱਕੋ ਹੀ ਮੰਗ ਆ ਕਿ ਜਿਹੜੀ ਠੇਕੇਦਾਰੀ ਪ੍ਰਥਾ ਦੇ ਵਿੱਚ ਟੈਂਡਰ ਭਰ ਕੇ ਠੇਕਾ ਲਿੱਤਾ, ਉਹਨੇ ਪਿਛਲੇ 10 ਸਾਲਾਂ ਤੋਂ ਲੱਗੇ ਹੋਏ, ਉਹਨਾਂ ਨੂੰ ਪੱਕੇ ਕਰਾਉਣ ਦੀ। ਅੱਜ ਅਸੀਂ ਆਪਣੇ ਸਾਰੇ ਸਾਥੀਆਂ ਨਾਲ ਆਏ ਹਾਂ। ਇਹਨਾਂ ਨੂੰ ਅਸੀਂ ਪੂਰਾ ਵਿਸ਼ਵਾਸ ਦਿੱਤਾ ਵਾ ਕਿ ਪਹਿਲਾ ਸਾਡਾ ਪ੍ਰਯਾਸ ਹੋਏਗਾ ਕਿ ਅਸੀਂ ਗੱਲਬਾਤ ਰਾਹੀਂ ਕਾਰਪੋਰੇਸ਼ਨ ਪ੍ਰਸ਼ਾਸਨ ਨਾਲ ਗੱਲ ਕਰੀਏ। ਕੱਲ੍ਹ ਰਾਤ ਮੇਰੀ ਜਿਹੜੀ ਪਹਿਲੇ ਜਿਹੜੇ ਕਮਿਸ਼ਨਰ ਸੀਗੇ, ਕਲੇਰ ਮੈਡਮ ਜੀ, ਉਹਨਾਂ ਨਾਲ ਫੋਨ ਤੇ ਗੱਲ ਹੋਈ। ਉਹਨਾਂ ਨੇ ਕਿਹਾ ਕਿ ਮੇਰੀ ਇੱਥੋਂ ਬਦਲੀ ਹੋ ਗਈ, ਮੈਂ ਕਿਸੇ ਹੋਰ ਸ਼ਹਿਰ 'ਚ ਚਲੀ ਗਈ ਹਾਂ। ਹੁਣ ਮੈਂ ਆਉਣ ਵਾਲੇ ਟਾਈਮ ਤੇ ਜਿਹੜੇ ਕਮਿਸ਼ਨਰ ਉਹ ਵੀ ਲੱਗੇ ਆ ਮੈਡਮ ਹੀ ਨਵਨੀਤ ਕੌਰ, ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰੂੰਗਾ ਤੇ ਸੇਠੀ ਸਾਹਿਬ ਦੀ ਇਜਾਜ਼ਤ ਹੋਏਗੀ ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੀ ਮੀਟਿੰਗ ਇੱਕ ਕਮਿਸ਼ਨਰ ਸਾਹਿਬ ਦੇ ਨਾਲ ਲਿਖਤੀ ਇਹਨਾਂ ਦਾ ਜਿਹੜਾ ਅਸੀਂ ਇੱਕ ਮੰਗ ਪੱਤਰ ਲੈ ਕੇ ਜਾਵਾਂਗੇ ਕਮਿਸ਼ਨਰ ਸਾਹਿਬ ਦੇ, ਮੈਡਮ ਦੇ ਕੋਲ ਅਸੀਂ ਟਾਈਮ ਲੈ ਕੇ ਦਵਾਂਗੇ ਕਿ ਇੰਨੇ ਦਿਨ ਤੋਂ, 10 ਦਿਨਾਂ ਤੋਂ ਮੁਲਾਜ਼ਮ ਬੈਠੇ ਆ, ਸਾਨੂੰ ਕੋਈ ਟਾਈਮ ਮੀਟਿੰਗ ਫਿਕਸ ਕਰੋ ਜਿਹੜੀ ਅਸੀਂ ਗੱਲ ਆਪਣੀ ਅੱਗੇ ਰੱਖ ਸਕੀਏ। ਜੈ ਵਾਲਮੀਕੀ, ਜੈ ਭੀਮ।
ਅੱਜ ਫਗਵਾੜੇ ਦੇ ਵਿੱਚ 10 ਦਿਨ ਹੋ ਗਏ ਸਫਾਈ ਕਰਮਚਾਰੀਆਂ ਨੇ ਹੜਤਾਲ ਤੇ ਬੈਠੇ ਆ। ਸੇਠੀ ਜੀ ਔਰ ਆਪਣੇ ਵਕੀਲ ਲੁਧਿਆਣੇ ਚੋਂ ਰਮੇਸ਼ ਲੱਲਾ ਜੀ ਵੀ, ਅਸੀਂ ਜਲੰਧਰ ਤੋਂ ਆਏ ਹਾਂ। ਪਰ ਬੜੇ ਦੁੱਖ ਨਾਲ ਗੱਲ ਆ ਕਿ ਜਦੋਂ ਖਬਰਾਂ ਸੁਣੀਦੀਆਂ ਤੇ ਭਗਵੰਤ ਮਾਨ ਜੀ ਕਹਿੰਦੇ ਆ ਕਿ 47,000 ਨੌਕਰੀਆਂ ਦੇ ਦਿੱਤੀਆਂ ਔਰ ਜਿਹੜੇ ਪ੍ਰਿੰਸੀਪਲ ਰਿਟਾਇਰ ਸੀ, ਉਹਨਾਂ ਦਾ ਅਦਾਲਤ ਚੋਂ ਕੇਸ ਜਿੱਤ ਕੇ ਉਹਨਾਂ ਨੂੰ ਦੁਬਾਰਾ ਨੌਕਰੀਆਂ ਦੇ ਰਹੇ ਆ। ਪਰ ਬੜੇ ਦੁੱਖ ਨਾਲ ਕਹਿ ਰਿਹਾ ਕਿ ਜਿਹੜਾ ਸਫਾਈ ਕਰਮਚਾਰੀ ਆ, ਉਹ 10 ਦਿਨ ਤੋਂ ਬੈਠਾ, 10-10, 12-12 ਸਾਲ ਤੋਂ ਕੱਚਾ ਆ, ਕੀ ਗੱਲ ਉਹ ਪੱਕੇ ਨਹੀਂ ਹੋ ਸਕਦੇ? ਭਗਵੰਤ ਮਾਨ ਜੀ, ਇੱਧਰ ਵੀ ਧਿਆਨ ਦਿਓ ਕਿ ਜਦ ਤੁਸੀਂ ਟੀਚਰਾਂ ਨੂੰ ਪੱਕੀ, ਜਿਹਨਾਂ ਦੀ 40-40, 50, 80-80 ਹਜ਼ਾਰ ਤਨਖਾਹ ਆ, ਤੇ ਇਹਨਾਂ ਦੀ ਤੁਸੀਂ 10 ਸਾਲ ਤੋਂ ਲੱਗੇ 8-10 ਹਜ਼ਾਰ ਤੇ ਕਿਉਂ ਨਹੀਂ ਪੱਕੇ ਕਰਦੇ? ਭਗਵੰਤ ਮਾਨ ਜੀ, ਸਰਕਾਰ ਇਸੇ ਕਰਕੇ ਬਦਲੀ ਸੀ ਕਿ ਤੁਸੀਂ ਅੱਛਾ ਕੰਮ ਕਰੋਗੇ, ਪਰ ਕਈ ਵਾਰੀ ਹੁੰਦਾ ਚੌਧਰੀ ਸਿਰ ਮੱਥੇ ਤੇ ਬਨਿਆਲਾ ਉੱਥੇ ਦਾ ਉੱਥੇ, ਕੰਮ ਉੱਥੇ ਦਾ ਉੱਥੇ ਹੀ ਆ। ਇਸ ਕਰਕੇ ਸੇਠੀ ਜੀ, ਕਿਸੇ ਤੇ ਆਸ ਨਾ ਰੱਖੋ, ਤੁਹਾਨੂੰ ਆਪ ਲੜਾਈ ਲੜਨੀ ਪੈਣੀ ਆ। ਸਾਡਾ ਸਮਾਜ ਸਾਡਾ ਨਾਲ ਆ। ਇਹ ਨਾ ਕਹੋ ਫਲਾਨਾ ਨਹੀਂ ਆਇਆ, ਢਮਕਾਨਾ ਨਹੀਂ ਆਇਆ। ਜਲੰਧਰ ਦੇ ਵਿੱਚ ਵੀ ਜਿੰਨੀ ਵਾਰੀ ਮੂਵਮੈਂਟ ਚੱਲੀ ਆ, ਫਿਰ ਕਾਰਪੋਰੇਸ਼ਨ ਤੋਂ ਚੱਲ ਕੇ ਪੂਰੇ ਪੰਜਾਬ 'ਚ ਬੰਦੇ ਪੱਕੇ ਹੋਏ ਸੀਗੇ। ਇਸ ਕਰਕੇ ਆਪਾਂ ਇੱਕ ਦੂਜੇ ਟਿੱਪਣੀਆਂ ਨਾ ਕਰੀਏ, ਕਿਉਂਕਿ ਅੱਜ ਸਮਾਜ ਪੜ੍ਹਿਆ ਲਿਖਿਆ ਹੈ ਔਰ ਸਮਾਜ ਦੀ ਗੱਲ ਕਰਦਾ ਹੈ। ਤੇ ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਸੇਠੀ ਸਾਹਿਬ ਔਰ ਵਿੱਕੀ ਜੀ ਔਰ ਲੁਧਿਆਣੇ ਦੇ ਜਿੰਨੇ ਸਾਡੇ ਕਰਮਚਾਰੀ ਆ, ਏਕਤਾ ਬਣਾ ਕੇ ਰੱਖਣਾ, ਕਿਉਂਕਿ ਬੜੀ ਫੁੱਟ ਪਾਉਣੀ ਆ ਕਿ ਤੁਹਾਡੇ 'ਚ ਆਹ ਕਰ ਦੇਵਾਂ, ਆਹ ਕਰ ਦੇਵਾਂਗੇ, ਕੁਛ ਨਹੀਂ ਹੋਣਾ, ਕਿਉਂਕਿ ਜਦੋਂ ਤੁਹਾਡੀ ਰੋਜ਼ਗਾਰ ਰੋਟੀ ਮਿਲ ਜਾਣੀ ਆ, ਤੁਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਵਧੀਆ ਤੇ ਕਾਲਜਾਂ 'ਚ ਵੀ ਪੜ੍ਹਾ ਸਕਦੇ ਆ। ਇਹ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ।